ਇੱਕ ਵਾਰ ਇੱਕ ਸ਼ਹਿਰ 'ਚ ਰਹਿਣ ਵਾਲੀ ਵੱਡੀ ਭੈਣ ਆਪਣੀ ਛੋਟੀ ਭੈਣ ਨੂੰ ਮਿਲਣ ਪਿੰਡ 'ਚ ਆਈ। ਵੱਡੀ ਭੈਣ ਇੱਕ ਅਮੀਰ ਵਪਾਰੀ ਦੀ ਪਤਨੀ ਸੀ, ਜਦੋਂ ਕਿ ਛੋਟੀ ਭੈਣ ਇੱਕ ਪੇਂਡੂ ਮਿਹਨਤ ਕਰਨ ਵਾਲੇ ਮਜ਼ਦੂਰ ਕਿਸਾਨ ਦੀ ਪਤਨੀ ਸੀ। ਉਹ ਦੋਨੇ ਭੈਣਾਂ ਨਾਲ-ਨਾਲ ਬੈਠ ਕੇ ਗੱਲਾਂ ਕਰ ਰਹੀਆਂ ਸਨ ਅਤੇ ਚਾਹ ਵੀ ਪੀ ਰਹੀਆਂ ਸਨ। ਵੱਡੀ ਭੈਣ ਨੇ ਮਾਣ ਨਾਲ ਆਪਣੀ ਸ਼ਹਿਰੀ ਜ਼ਿੰਦਗੀ ਦੇ ਬਾਰੇ ਦੱਸਣਾ ਅਤੇ ਉਹਦੀ ਵਿਆਖਿਆ ਕਰਨੀ ਸ਼ੁਰੂ ਕੀਤੀ ਕਿ ਉਹ ਕਿਸ ਤਰ੍ਹਾਂ ਇੱਕ ਆਲੀਸ਼ਾਨ ਹਵੇਲੀ 'ਚ ਰਹਿੰਦੀ ਹੈ, ਉਸ ਦੇ ਕੋਲ ਕਿੰਨੇ ਘੋੜੇ ਹਨ, ਉਹ ਆਪਣੇ ਬੱਚਿਆਂ ਨੂੰ ਕਿੰਨੇ ਮਹਿੰਗੇ ਕੱਪੜੇ ਪਾਉਂਦੀ ਹੈ ਅਤੇ ਖਾਣ ਪੀਣ ਦੀਆਂ ਕਿੰਨੀਆਂ ਚੀਜ਼ਾਂ ਉਸ ਦੇ ਕੋਲ ਹਨ ਅਤੇ ਉਹ ਕਿਸ ਢੰਗ ਨਾਲ ਘੁੰਮਣ ਜਾਂ ਥੀਏਟਰ ਜਾਂਦੀ ਹੈ। ਛੋਟੀ ਭੈਣ ਨੂੰ ਬੇਇੱਜ਼ਤੀ ਮਹਿਸੂਸ ਹੋਈ ਅਤੇ ਉਸ ਨੇ ਵਪਾਰੀ ਦੀ ਜ਼ਿੰਦਗੀ ਦੀਆਂ ਕਮੀਆਂ ਦੱਸਣੀਆਂ ਸ਼ੁਰੂ ਕੀਤੀਆਂ ਅਤੇ ਆਪਣੇ ਕਿਸਾਨ ਦੀਆਂ ਸਿਫਤਾਂ ਕਰਨੀਆਂ ਸ਼ੁਰੂ ਕੀਤੀਆਂ। ਉਸਨੇ ਕਿਹਾ, ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਨਹੀਂ ਬਦਲਾਂਗੀ। ਇਹ ਸੱਚ ਹੈ ਕਿ ਅਸੀਂ ਥੋੜ੍ਹੀ ਜਿਹੀ ਔਖੀ ਜ਼ਿੰਦਗੀ ਜਿਉਂਦੇ ਹਾਂ, ਪਰ ਸਾਨੂੰ ਕਿਸੇ ਤਰ੍ਹਾਂ ਦਾ ਡਰ ਨਹੀਂ ਹੈ। ਤੂੰ ਬਹੁਤ ਸ਼ਾਨਦਾਰ ਤਰੀਕੇ ਨਾਲ ਰਹਿੰਦੀ ਹੈ, ਪਰ ਇਸ ਦੇ ਲਈ ਤੈਨੂੰ ਬਹੁਤ ਕੁਝ ਖਰੀਦਣਾ ਵੇਚਣਾ ਪੈਂਦਾ ਹੈ, ਨਹੀਂ ਤਾਂ ਤੂੰ ਇੱਕ ਦਿਨ ਆਪ ਹੀ ਵਿਕ ਜਾਵੇਂਗੀ। ਉਹ ਇੱਕ ਪੁਰਾਣੀ ਕਹਾਵਤ ਹੈ, ਘਾਟਾ ਫਾਇਦੇ ਦਾ ਵੱਡਾ ਭਰਾ ਹੈ। ਹਾਂ, ਅਜਿਹਾ ਵੀ ਹੋ ਸਕਦਾ ਹੈ ਕਿ ਅੱਜ ਤੂੰ ਅਮੀਰ ਹੈ ਅਤੇ ਕੱਲ੍ਹ ਨੂੰ ਤੂੰ ਭਿਖਾਰੀ ਹੋਵੇਂ, ਪਰ ਸਾਡੇ ਕਿਸਾਨ ਦਾ ਕੰਮ ਜ਼ਿਆਦਾ ਭਰੋਸੇਮੰਦ ਹੈ। ਪਰ ਇਹ ਗੱਲ ਅਲੱਗ ਹੈ ਕਿ ਕਿਸਾਨ ਦੀ ਜ਼ਿੰਦਗੀ ਔਖੀ ਹੈ, ਪਰ ਲੰਬੀ ਹੈ। ਅਸੀਂ ਅਮੀਰ ਨਹੀਂ ਹਾਂ, ਪਰ ਸਾਡੇ ਕੋਲ ਕਾਫੀ ਪੈਸਾ ਹੈ। ਵੱਡੀ ਭੈਣ ਨੇ ਕਹਿਣਾ ਸ਼ੁਰੂ ਕੀਤਾ, ਬਸ ਮੈਨੂੰ ਵੀ ਅਜਿਹਾ ਹੀ ਲੱਗਦਾ ਹੈ, ਤੁਸੀਂ ਲੋਕ ਸੂਰ ਅਤੇ ਵੱਛੇ ਦੀ ਤਰ੍ਹਾਂ ਜ਼ਿੰਦਗੀ ਜਿਉਂਦੇ ਹੋ। ਨਾ ਤਾਂ ਤੁਹਾਡੇ ਕੋਲ ਵਧੀਆ ਕੱਪੜੇ ਹਨ ਅਤੇ ਨਾ ਹੀ ਵਧੀਆ ਸਮਾਜ। ਤੇਰਾ ਆਦਮੀ ਕਿਸ ਤਰ੍ਹਾਂ ਨਾਲ ਕੰਮ ਕਰਦਾ ਹੈ? ਤੁਸੀਂ ਲੋਕ ਇਸ ਗੋਹੇ ਦੇ ਢੇਰ 'ਤੇ ਕਿਵੇਂ ਜਿਉਂਦੇ ਹੋ? ਇੱਕ ਦਿਨ ਤੂੰ ਇਸ ਤਰ੍ਹਾਂ ਹੀ ਮਰ ਜਾਵੇਂਗੀ ਅਤੇ ਉਹੀ ਹਾਲ ਤੇਰੇ ਬੱਚਿਆਂ ਦਾ ਵੀ ਹੋਵੇਗਾ। ਛੋਟੀ ਭੈਣ ਨੇ ਉੱਤਰ ਦਿੱਤਾ, ਅਸੀਂ ਬਿਲਕੁਲ ਠੀਕ ਤਰ੍ਹਾਂ ਨਾਲ ਰਹਿੰਦੇ ਹਾਂ, ਸਾਡਾ ਕੰਮ ਵੀ ਵਧੀਆ ਹੈ, ਅਸੀਂ ਕਿਸੇ ਦੀ ਚਾਪਲੂਸੀ ਨਹੀਂ ਕਰਦੇ ਅਤੇ ਕਿਸੇ ਤੋਂ ਡਰਦੇ ਵੀ ਨਹੀਂ। ਪਰ ਤੁਸੀਂ ਸ਼ਹਿਰ 'ਚ ਰਹਿਣ ਵਾਲੇ ਲੋਕ ਲਾਲਚ ਵਿੱਚ ਹੀ ਰਹਿੰਦੇ ਹੋ। ਅੱਜ ਤਾਂ ਤੁਹਾਡਾ ਸਾਰਾ ਕੁਝ ਠੀਕ ਹੈ, ਪਰ ਕੱਲ੍ਹ ਕੋਈ ਗਲਤ ਆਦਮੀ ਆ ਸਕਦਾ ਹੈ। ਤੁਹਾਨੂੰ ਲਾਲਚ ਦਾ ਡਰ ਹੈ। ਤੇਰੇ ਆਦਮੀ ਨੂੰ ਤਾਸ਼, ਸ਼ਰਾਬ ਜਾਂ ਔਰਤਾਂ ਦਾ ਲਾਲਚ ਹੋ ਸਕਦਾ ਹੈ ਅਤੇ ਇਹ ਸਾਰੀਆਂ ਚੀਜ਼ਾਂ ਬਰਬਾਦ ਕਰਨ ਵਾਲੀਆਂ ਹਨ। ਕੀ ਅਜਿਹਾ ਨਹੀਂ ਹੈ? ਜਦੋਂ ਦੋਨੇ ਔਰਤਾਂ ਲੜ ਰਹੀਆਂ ਸਨ, ਉਸ ਸਮੇਂ ਛੋਟੀ ਭੈਣ ਦਾ ਪਤੀ, ਜੋ ਕਿ ਇੱਕ ਕਿਸਾਨ ਸੀ, ਜਿਸ ਦਾ ਨਾਮ ਪਾਖੋਮ ਹੈ, ਉਹ ਤੰਦੂਰ ਦੇ ਕੋਲ ਖੜ੍ਹਾ ਹੋ ਕੇ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਉਸ ਨੇ ਕਿਹਾ, ਇਹ ਸੱਚ ਹੈ, ਬਿਲਕੁਲ ਸੱਚ। ਬਚਪਨ 'ਚ ਮੇਰਾ ਭਰਾ ਇਸ ਜ਼ਮੀਨ ਨੂੰ ਛੱਡ ਕੇ ਚਲਾ ਗਿਆ ਸੀ ਅਤੇ ਮੇਰੇ ਤੋਂ ਇਹੀ ਗਲਤੀ ਹੋਈ ਹੈ ਕਿ ਮੈਂ ਇਹਦੇ ਨਾਲ ਜੁੜਿਆ ਹਾਂ।
ਇਸ ਸਮੇਂ ਮੇਰੀ ਇਹ ਪਰੇਸ਼ਾਨੀ ਹੈ ਕਿ ਮੇਰੀ ਜ਼ਮੀਨ ਬਹੁਤ ਘੱਟ ਹੈ। ਜੇ ਮੇਰੇ ਕੋਲ ਓਨੀ ਜ਼ਮੀਨ ਹੁੰਦੀ ਜਿੰਨੀ ਮੈਂ ਚਾਹੁੰਦਾ ਸੀ, ਤਾਂ ਮੈਨੂੰ ਕਿਸੇ ਦਾ ਵੀ ਡਰ ਨਾ ਹੁੰਦਾ, ਸ਼ੈਤਾਨ ਦਾ ਵੀ ਨਹੀਂ। ਉਹ ਔਰਤਾਂ ਚਾਹ ਪੀ ਕੇ ਕੱਪੜਿਆਂ ਬਾਰੇ ਗੱਲਾਂ ਕਰਦੀਆਂ ਰਹੀਆਂ ਅਤੇ ਫਿਰ ਉਹਨਾਂ ਨੇ ਚਾਹ ਵਾਲੇ ਭਾਂਡੇ ਰੱਖੇ ਤੇ ਸੌਣ ਚਲੀਆਂ ਗਈਆਂ। ਪਰ ਸ਼ੈਤਾਨ ਤੰਦੂਰ ਦੇ ਪਿੱਛੇ ਬੈਠਾ ਸੀ ਅਤੇ ਉਸਨੇ ਸਾਰਾ ਕੁਝ ਸੁਣ ਲਿਆ ਸੀ। ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਪੇਂਡੂ ਔਰਤ ਨੇ ਆਪਣੇ ਪਤੀ ਨੂੰ ਵੀ ਆਪਣੇ ਨਾਲ ਫੜ੍ਹਾਂ ਮਾਰਨ ਲਈ ਮਜਬੂਰ ਕਰ ਲਿਆ ਸੀ। ਕੀ ਉਸ ਦੇ ਕੋਲ ਜ਼ਿਆਦਾ ਜ਼ਮੀਨ ਹੁੰਦੀ ਤਾਂ ਸ਼ੈਤਾਨ ਵੀ ਉਸ ਦਾ ਕੁਝ ਨਹੀਂ ਵਿਗਾੜ ਸਕਦਾ ਸੀ। ਸ਼ੈਤਾਨ ਨੇ ਸੋਚਿਆ, ਠੀਕ ਹੈ, ਮੈਨੂੰ ਕੁਝ ਕਰਨਾ ਹੀ ਪਵੇਗਾ। ਮੈਂ ਇਹਨਾਂ ਲੋਕਾਂ ਨੂੰ ਬਹੁਤ ਜ਼ਮੀਨ ਦੇਵਾਂਗਾ ਅਤੇ ਮੇਰੀ ਮੁਲਾਕਾਤ ਇਹਨਾਂ ਲੋਕਾਂ ਨਾਲ ਉਸੇ ਜ਼ਮੀਨ 'ਤੇ ਹੋਵੇਗੀ। ਉਹਨਾਂ ਕਿਸਾਨਾਂ ਦੇ ਕੋਲ ਹੀ ਇੱਕ ਛੋਟੀ ਜ਼ਮੀਨ ਦੀ ਮਾਲਕਣ ਰਹਿੰਦੀ ਸੀ। ਉਹ ਛੋਟੀ ਜ਼ਮੀਨ ਦੀ ਮਾਲਕਣ ਦੇ ਕੋਲ ਤਿੰਨ ਸੌ ਚੌਵੀ ਏਕੜ ਜ਼ਮੀਨ ਸੀ। ਉਹ ਕਿਸਾਨਾਂ ਦੇ ਨਾਲ ਬਿਨਾਂ ਉਹਨਾਂ ਨੂੰ ਦੁਖੀ ਕੀਤੇ ਆਰਾਮ ਨਾਲ ਰਿਹਾ ਕਰਦੀ ਸੀ। ਉਸ ਨੇ ਨੌਕਰੀ ਤੋਂ ਛੁੱਟੀ ਲੈ ਕੇ ਵਾਪਸ ਆ ਚੁੱਕੇ ਇੱਕ ਸੈਨਿਕ ਨੂੰ ਆਪਣੀ ਜਾਇਦਾਦ ਦੀ ਦੇਖਭਾਲ ਦੇ ਲਈ ਮੈਨੇਜਰ ਰੱਖ ਰੱਖਿਆ ਸੀ। ਉਹ ਮੈਨੇਜਰ ਸਾਰੇ ਕਿਸਾਨਾਂ ਨੂੰ ਦੰਡ ਦੇ ਰੂਪ ਵਿੱਚ ਕੋਈ ਨਾ ਕੋਈ ਕਰ ਲਾ ਦਿੰਦਾ ਸੀ। ਪਖੋਮ ਚਾਹੇ ਜਿੰਨਾ ਵੀ ਸਾਵਧਾਨ ਰਹਿੰਦਾ, ਉਸ ਤੋਂ ਕੋਈ ਗਲਤੀ ਹੋ ਹੀ ਜਾਂਦੀ, ਜਿਵੇਂ ਪਏ ਹੋਏ ਜੌਆਂ ਦਾ ਕੁਚਲਿਆ ਜਾਣਾ ਜਾਂ ਉਸ ਦੀ ਗਾਂ ਦਾ ਬਗੀਚੇ 'ਚ ਵੜ ਜਾਣਾ ਜਾਂ ਉਸਦੇ ਪਾਲਤੂ ਪਸ਼ੂਆਂ ਦਾ ਚਰਗਾਹ 'ਚ ਚਰਨ ਚਲੇ ਜਾਣਾ। ਉਸ ਨੂੰ ਕਿਸੇ ਨਾ ਕਿਸੇ ਚੀਜ਼ ਲਈ ਵਾਰ-ਵਾਰ ਸਜ਼ਾ ਦੇ ਰੂਪ 'ਚ ਭੁਗਤਣਾ ਭੁਗਤਾਨ ਕਰਨਾ ਪੈਂਦਾ ਸੀ। ਪਖੋਮ ਦੰਡ ਭਰਦਾ ਅਤੇ ਘਰ ਪਹੁੰਚ ਕੇ ਚੀਕਦਾ ਅਤੇ ਮਾਰ-ਕੁੱਟ ਕਰਦਾ। ਗਰਮੀਆਂ 'ਚ ਪਖੋਮ ਤੋਂ ਉਸ ਦੀ ਜ਼ਮੀਨ 'ਤੇ ਬਹੁਤ ਸਾਰੀਆਂ ਗਲਤੀਆਂ ਹੋਈਆਂ, ਫਿਰ ਵੀ ਉਹ ਖੁਸ਼ ਸੀ ਕਿ ਉਸ ਦੇ ਪਾਲਤੂ ਜਾਨਵਰ ਉਸ ਦੇ ਕੋਲ ਸਨ, ਭਾਵੇਂ ਕਿ ਉਹਨਾਂ ਲਈ ਚਾਰੇ ਦਾ ਇੰਤਜ਼ਾਮ ਕਰਨਾ ਔਖਾ ਸੀ ਅਤੇ ਇਸ ਦਾ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ। ਉਹਨਾਂ ਦਿਨਾਂ 'ਚ ਹੀ ਸਰਦੀਆਂ ਦੇ ਮੌਸਮ 'ਚ ਇੱਕ ਅਫ਼ਵਾਹ ਫੈਲੀ ਕਿ ਉਸ ਬੁੱਢੀ ਅਮੀਰ ਔਰਤ ਨੇ ਆਪਣੀ ਜ਼ਮੀਨ ਵੇਚਣ ਦਾ ਇਰਾਦਾ ਕਰ ਲਿਆ ਹੈ ਅਤੇ ਉਸ ਦਾ ਮੈਨੇਜਰ ਹੀ ਉਸ ਜ਼ਮੀਨ ਨੂੰ ਵਧੀਆ ਰਕਮ ਦੇ ਕੇ ਖਰੀਦਣ ਵਾਲਾ ਸੀ। ਸਾਰੇ ਕਿਸਾਨਾਂ ਨੂੰ ਉਸ ਖ਼ਬਰ ਨੂੰ ਸੁਣਿਆ ਅਤੇ ਗੁੱਸੇ 'ਚ ਗਰਜਣ ਲੱਗੇ। ਉਹਨਾਂ ਲੋਕਾਂ ਨੇ ਸੋਚਿਆ, ਹੁਣ ਇਹ ਜ਼ਮੀਨ ਮੈਨੇਜਰ ਦੀ ਹੋ ਜਾਵੇਗੀ ਅਤੇ ਫਿਰ ਇਹ ਉਸ ਬੁੱਢੀ ਤੋਂ ਵੀ ਜ਼ਿਆਦਾ ਕਰ ਲਵੇਗਾ। ਸਾਡੇ ਲਈ ਇਸ ਜ਼ਮੀਨ ਤੋਂ ਬਿਨਾਂ ਜਿਉਂਦੇ ਰਹਿਣਾ ਮੁਸ਼ਕਲ ਹੋ ਜਾਵੇਗਾ। ਅਸੀਂ ਸਾਰੇ ਇਸੇ 'ਤੇ ਨਿਰਭਰ ਹਾਂ। ਸਾਰੇ ਕਿਸਾਨ ਉਸ ਅਮੀਰ ਬੁੱਢੀ ਦੇ ਕੋਲ ਪਹੁੰਚੇ ਅਤੇ ਉਹਨਾਂ ਨੂੰ ਉਸ ਜ਼ਮੀਨ ਨੂੰ ਉਸ ਮੈਨੇਜਰ ਨੂੰ ਨਾ ਵੇਚਣ ਦੀ ਪ੍ਰਾਰਥਨਾ ਕੀਤੀ ਅਤੇ ਉਸ ਤੋਂ ਜ਼ਿਆਦਾ ਰਕਮ ਦੇ ਕੇ ਆਪ ਹੀ ਖਰੀਦਣ ਦਾ ਵਾਅਦਾ ਵੀ ਕੀਤਾ। ਉਹ ਔਰਤ ਮੰਨ ਗਈ ਅਤੇ ਉਹਨਾਂ ਕਿਸਾਨਾਂ ਨੇ ਉਸ ਜ਼ਮੀਨ ਨੂੰ ਖਰੀਦਣ ਲਈ ਮਿਲ ਜੁਲ ਕੇ ਰਕਮ ਦੇਣ ਦਾ ਇੰਤਜ਼ਾਮ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਅਤੇ ਦੋ ਵਾਰ ਉਹਨਾਂ ਲੋਕਾਂ ਨੇ ਮਿਲ ਕੇ ਸਭਾ ਕੀਤੀ, ਪਰ ਕੋਈ ਗੱਲ ਨਾ ਬਣ ਸਕੀ। ਸ਼ੈਤਾਨ ਨੇ ਉਹਨਾਂ ਦੇ ਵਿਚਕਾਰ ਮਤਭੇਦ ਪੈਦਾ ਕਰ ਦਿੱਤਾ। ਹੁਣ ਕਿਸੇ ਵੀ ਸਮਝੌਤੇ 'ਤੇ ਪਹੁੰਚਣਾ ਉਹਨਾਂ ਦੇ ਲਈ ਨਾਮੁਮਕਿਨ ਸੀ।
ਕਿਸਾਨ ਉਸ ਜ਼ਮੀਨ ਨੂੰ ਆਪਣੀ ਔਕਾਤ ਦੇ ਮੁਤਾਬਕ ਖਰੀਦਣਾ ਚਾਹੁੰਦੇ ਸਨ ਅਤੇ ਉਹ ਬੁੱਢੀ ਔਰਤ ਵੀ ਇਸ ਗੱਲ ਲਈ ਤਿਆਰ ਹੋ ਗਈ। ਪਖੋਮ ਨੂੰ ਜਦ ਪਤਾ ਲੱਗਿਆ ਕਿ ਉਸ ਦੇ ਇੱਕ ਗੁਆਂਢੀ ਨੇ ਚੁਰੰਜਾ ਏਕੜ ਜ਼ਮੀਨ ਖਰੀਦ ਲਈ ਹੈ ਅਤੇ ਬੁੱਢੀ ਔਰਤ ਨੇ ਉਸ ਨੂੰ ਅੱਧੀ ਰਕਮ ਦੇਣ ਲਈ ਸਾਲ ਭਰ ਦਾ ਸਮਾਂ ਦਿੱਤਾ ਹੈ, ਤਾਂ ਪਖੋਮ ਨੂੰ ਬਹੁਤ ਗੁੱਸਾ ਆਇਆ ਤੇ ਉਹ ਸੋਚਣ ਲੱਗਿਆ ਕਿ ਉਹ ਲੋਕ ਸਾਰੀ ਜ਼ਮੀਨ ਖਰੀਦ ਲੈਣਗੇ, ਮੈਨੂੰ ਵੀ ਉਹਨਾਂ ਦੇ ਪਿੱਛੇ ਜਾਣਾ ਚਾਹੀਦਾ ਹੈ। ਉਸ ਨੇ ਆਪਣੀ ਪਤਨੀ ਨਾਲ ਇਸ ਬਾਰੇ 'ਚ ਗੱਲ ਕੀਤੀ ਅਤੇ ਕਿਹਾ, ਲੋਕ ਜ਼ਮੀਨ ਖਰੀਦ ਰਹੇ ਹਨ, ਸਾਨੂੰ ਵੀ ਸਤਾਈ ਏਕੜ ਜ਼ਮੀਨ ਖਰੀਦਣੀ ਚਾਹੀਦੀ ਹੈ। ਇਸ ਤਰ੍ਹਾਂ ਨਾਲ ਜ਼ਿੰਦਗੀ ਜਿਉਣੀ ਮੁਸ਼ਕਲ ਹੈ, ਕਿਉਂਕਿ ਉਹ ਮੈਨੇਜਰ ਸਾਰਾ ਕੁਝ ਜੁਰਮਾਨੇ ਦੇ ਰੂਪ 'ਚ ਭੁਗਤਾਨ ਲੈ ਕੇ ਖਾਂਦਾ ਜਾ ਰਿਹਾ ਹੈ। ਉਹਨਾਂ ਨੇ ਗੰਭੀਰਤਾ ਨਾਲ ਵਿਚਾਰ ਕੀਤਾ ਕਿ ਉਸ ਜ਼ਮੀਨ ਨੂੰ ਕਿਸ ਤਰ੍ਹਾਂ ਨਾਲ ਖਰੀਦਿਆ ਜਾਵੇ ਅਤੇ ਇਸ ਦੇ ਲਈ ਸੌ ਰੂਬਲ ਇਕੱਠੇ ਕੀਤੇ ਅਤੇ ਆਪਣਾ ਘੋੜਾ ਅਤੇ ਤਿਆਰ ਹੋ ਚੁੱਕਿਆ ਮਧੂ ਮੱਖੀਆਂ ਦਾ ਛੱਤਾ ਵੀ ਵੇਚ ਦਿੱਤਾ। ਉਸ ਨੇ ਆਪਣੇ ਮੁੰਡੇ ਨੂੰ ਵੀ ਕੰਮ 'ਤੇ ਲਾ ਦਿੱਤਾ ਅਤੇ ਆਪਣੀ ਸਾਲੀ ਤੋਂ ਵੀ ਕੁਝ ਰਕਮ ਉਧਾਰ ਲੈ ਲਈ। ਇਸ ਤਰ੍ਹਾਂ ਉਹਨਾਂ ਲੋਕਾਂ ਨੇ ਉਸ ਜ਼ਮੀਨ ਦੇ ਲਈ ਅੱਧੀ ਰਕਮ ਇਕੱਠੀ ਕਰ ਲਈ। ਪਖੋਮ ਨੇ ਆਪਣੀ ਸਾਰੀ ਰਕਮ ਇਕੱਠੀ ਕੀਤੀ ਅਤੇ ਤਕਰੀਬਨ ਚਾਲੀ ਏਕੜ ਜ਼ਮੀਨ ਦੀ ਚੋਣ ਵੀ ਕਰ ਲਈ। ਉਸ ਜ਼ਮੀਨ 'ਤੇ ਕੁਝ ਦਰੱਖਤ ਵੀ ਸਨ। ਪਖੋਮ ਉਸ ਨੂੰ ਖਰੀਦਣ ਲਈ ਸਿੱਧਾ ਉਸ ਬੁੱਢੀ ਔਰਤ ਦੇ ਕੋਲ ਪਹੁੰਚਿਆ। ਉੱਥੇ ਉਸਨੇ ਚਾਲੀ ਏਕੜ ਦੇ ਲਈ ਭਾਅ ਵੀ ਤੈਅ ਕੀਤਾ ਅਤੇ ਪੇਸ਼ਗੀ ਦੀ ਰਕਮ ਵੀ ਚੁਕਾ ਦਿੱਤੀ। ਉੱਥੋਂ ਉਹ ਸ਼ਹਿਰ ਗਏ ਅਤੇ ਜ਼ਮੀਨ ਨੂੰ ਜ਼ਮੀਨ ਦੀ ਖਰੀਦ ਨੂੰ ਇੱਕ ਕਾਨੂੰਨੀ ਰੂਪ ਦੇ ਕੇ ਅੱਧੀ ਰਕਮ ਦਾ ਭੁਗਤਾਨ ਵੀ ਕਰ ਦਿੱਤਾ ਅਤੇ ਉਸ ਦਾ ਬਚੀ ਰਕਮ ਦਾ ਭੁਗਤਾਨ ਦੋ ਸਾਲਾਂ 'ਚ ਕਰ ਦੇਣ ਦਾ ਕਰਾਰਨਾਮਾ ਵੀ ਹੋ ਗਿਆ। ਹੁਣ ਪਖੋਮ ਦੇ ਕੋਲ ਉਸ ਦੀ ਜ਼ਮੀਨ ਸੀ, ਜਿਸ 'ਚ ਪਖੋਮ ਨੇ ਬੀਜ ਵੀ ਬੀਜ ਦਿੱਤੇ। ਇੱਕ ਹੀ ਸਾਲ 'ਚ ਉਸਨੇ ਉਸ ਅਮੀਰ ਬੁੱਢੀ ਔਰਤ ਅਤੇ ਆਪਣੇ ਸਾਲੇ ਦਾ ਕਰਜ਼ ਵੀ ਚੁਕਾ ਦਿੱਤਾ। ਪਖੋਮ ਹੁਣ ਉਸ ਜ਼ਮੀਨ ਦਾ ਮਾਲਕ ਬਣ ਚੁੱਕਿਆ ਸੀ। ਉਸ ਨੇ ਆਪਣੀ ਸਾਰੀ ਜ਼ਮੀਨ ਵਾਹ ਦਿੱਤੀ ਅਤੇ ਉਸ ਦਾ ਫਸਲ ਵੀ ਬੀਜ ਦਿੱਤੀ। ਉਸ ਨੇ ਆਪਣੀ ਜ਼ਮੀਨ 'ਚੋਂ ਘਾਹ ਫੂਸ ਕੱਟਿਆ ਅਤੇ ਜਾਨਵਰਾਂ ਦੇ ਚਾਰੇ ਦਾ ਇੰਤਜ਼ਾਮ ਕੀਤਾ। ਪਖੋਮ ਆਪਣੇ ਲੰਬੇ ਚੌੜੇ ਖੇਤ ਨੂੰ ਵਾਹੁਣ ਲਈ ਜਾਂਦਾ ਅਤੇ ਫਸਲ ਦਾ ਹਿਸਾਬ ਕਿਤਾਬ ਵੀ ਰੱਖਦਾ। ਇੰਨਾ ਸਾਰਾ ਕੁਝ ਹੋ ਜਾਣ ਤੋਂ ਬਾਅਦ ਵੀ ਉਹ ਖੁਸ਼ ਨਹੀਂ ਸੀ। ਉੱਥੋਂ ਦੀ ਘਾਹ ਉਸ ਨੂੰ ਬਰਬਾਦ ਹੁੰਦੀ ਮਹਿਸੂਸ ਹੋ ਰਹੀ ਸੀ ਅਤੇ ਉਸ 'ਚ ਖਿੜੇ ਫੁੱਲ ਉਸ ਨੂੰ ਅਲੱਗ ਹੀ ਦਿਖਾਈ ਦਿੰਦੇ ਸਨ। ਸ਼ੁਰੂ ਸ਼ੁਰੂ 'ਚ ਉਹ ਆਪਣੀ ਜ਼ਮੀਨ 'ਤੇ ਇੱਕ ਜ਼ਮੀਨ ਦੀ ਤਰ੍ਹਾਂ ਜਾਂਦਾ ਸੀ, ਪਰ ਹੁਣ ਉਹ ਜ਼ਮੀਨ ਨੂੰ ਕੁਝ ਅਜੀਬ ਜਿਹੀ ਲੱਗਣ ਲੱਗ ਪਈ ਸੀ। ਪਖੋਮ ਦੀ ਜ਼ਿੰਦਗੀ ਹੁਣ ਆਰਾਮ ਨਾਲ ਬੀਤ ਰਹੀ ਸੀ। ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਸਿਰਫ ਕੁਝ ਕਿਸਾਨ ਮਜ਼ਦੂਰ ਉਸ ਦੇ ਚਰਗਾਹ ਅਤੇ ਅਨਾਜ ਦੇ ਲਈ ਬਿਨਾਂ ਆਗਿਆ ਦੇ ਵੜ ਜਾਂਦੇ ਸਨ। ਉਸ ਨੇ ਉਹਨਾਂ ਨੂੰ ਅਜਿਹਾ ਨਾ ਕਰਨ ਦੇ ਲਈ ਕਿਹਾ, ਪਰ ਉਹ ਨਹੀਂ ਮੰਨੇ।
ਹੁਣ ਤਾਂ ਕੁਝ ਚਰਵਾਹੇ ਮੁੰਡੇ ਆਪਣੀਆਂ ਗਾਵਾਂ ਨੂੰ ਉਸ ਦੀ ਚਰਗਾਹ 'ਚ ਵਾੜ ਦਿੰਦੇ ਅਤੇ ਰਾਤ ਦੇ ਪਹਿਰੇਦਾਰਾਂ ਤੋਂ ਬਚ ਕੇ ਘੋੜੇ ਬਾਜਰੇ ਦੇ ਖੇਤਾਂ 'ਚ ਵੀ ਵੜ ਜਾਂਦੇ ਸਨ। ਪਖੋਮ ਉਹਨਾਂ ਨੂੰ ਭਜਾ ਦਿੰਦਾ ਸੀ ਅਤੇ ਮਾਫ਼ ਵੀ ਕਰ ਦਿੰਦਾ ਸੀ, ਪਰ ਉਸ ਨੇ ਕਦੇ ਵੀ ਕਾਨੂੰਨ ਦਾ ਸਹਾਰਾ ਨਹੀਂ ਲਿਆ ਸੀ। ਹੌਲੀ-ਹੌਲੀ ਉਹ ਇਸ ਨਾਲ ਪਰੇਸ਼ਾਨ ਹੋ ਗਿਆ ਅਤੇ ਉਸ ਨੇ ਜ਼ਿਲ੍ਹੇ ਦੀ ਇਸ ਦੀ ਸ਼ਿਕਾਇਤ ਕਰਨ ਦੀ ਕੋਸ਼ਿਸ਼ ਕੀਤੀ। ਉਹ ਜਾਣਦਾ ਸੀ ਕਿ ਸਾਰਾ ਕੁਝ ਕਿਸਾਨ ਮਜ਼ਦੂਰਾਂ ਦੀ ਦੁਸ਼ਟਤਾ ਨਾਲ ਨਹੀਂ, ਬਲਕਿ ਲਾਪਰਵਾਹੀ ਨਾਲ ਹੋ ਰਿਹਾ ਹੈ, ਪਰ ਉਸ ਨੇ ਸੋਚਿਆ, ਇਸ ਦੀ ਅਣਦੇਖੀ ਕਰਨਾ ਠੀਕ ਨਹੀਂ ਹੈ, ਨਹੀਂ ਤਾਂ ਉਹ ਲੋਕ ਹਮੇਸ਼ਾ ਇਸ ਨੂੰ ਆਪਣੇ ਪਾਲਤੂ ਜਾਨਵਰਾਂ ਲਈ ਚਰਗਾਹ ਹੀ ਬਣਾ ਲੈਣਗੇ। ਮੈਨੂੰ ਇਸ ਦੇ ਲਈ ਉਹਨਾਂ ਨੂੰ ਸਬਕ ਸਿਖਾਉਣਾ ਹੀ ਹੋਵੇਗਾ। ਇੱਕ ਵਾਰ ਉਸ ਨੇ ਇਸ ਦੀ ਸ਼ਿਕਾਇਤ ਅਦਾਲਤ 'ਚ ਕੀਤੀ ਅਤੇ ਫਿਰ ਦੁਬਾਰਾ ਕੀਤੀ। ਉਹਨਾਂ ਕਿਸਾਨਾਂ 'ਤੇ ਦੋਨੇ ਵਾਰ ਹੀ ਜੁਰਮਾਨਾ ਲੱਗਿਆ। ਪਖੋਮ ਦੇ ਗੁਆਂਢੀ ਕਿਸਾਨ ਉਸ ਤੋਂ ਨਾਰਾਜ਼ ਹੋ ਕੇ ਇੱਕ ਵਾਰ ਤਾਂ ਜਾਣ-ਬੁੱਝ ਕੇ ਉਸ ਦੇ ਖੇਤਾਂ 'ਚ ਆਗਿਆ ਦੇ ਬਿਨਾਂ ਹੀ ਚਲੇ ਗਏ। ਕੁਝ ਕਿਸਾਨ ਤਾਂ ਉਸ ਦੇ ਦਰੱਖਤਾਂ ਵਾਲੀ ਜ਼ਮੀਨ 'ਚ ਰਾਤ ਨੂੰ ਗਏ ਅਤੇ ਉਹਨਾਂ 'ਚੋਂ ਕੁਝ ਨੇ ਤਾਂ ਉਸ ਦੇ ਛਾਂ ਵਾਲੇ ਦਰੱਖਤ ਉਹਨਾਂ ਫਲਾਂ ਦੇ ਲਈ ਕੱਟ ਲਏ, ਜਿਨ੍ਹਾਂ ਨੂੰ ਸੁਕਾ ਕੇ ਆਟਾ ਬਣਾਇਆ ਜਾ ਸਕਦਾ ਸੀ। ਪਖੋਮ ਆਪਣੇ ਬਗੀਚੇ 'ਚ ਪਹੁੰਚਾ ਅਤੇ ਉੱਥੋਂ ਦੇ ਹਾਲਤ ਦੇਖ ਕੇ ਪੀਲਾ ਪੈ ਗਿਆ। ਦਰੱਖਤਾਂ ਦੀਆਂ ਟਹਿਣੀਆਂ ਕੱਟੀਆਂ ਹੋਈਆਂ ਸਨ ਅਤੇ ਕੁਝ ਧੜ ਹੀ ਬਚ ਗਏ ਸਨ। ਇੰਨੇ ਦਰੱਖਤਾਂ 'ਚੋਂ ਦੁਸ਼ਟਾਂ ਨੇ ਸਾਰਿਆਂ ਨੂੰ ਕੱਟ ਦਿੱਤਾ ਸੀ, ਸਿਰਫ ਇੱਕ ਹੀ ਦਰੱਖਤ ਬਚਿਆ ਸੀ। ਪਖੋਮ ਗੁੱਸੇ ਨਾਲ ਭਰ ਕੇ ਬੋਲਿਆ, ਜੇ ਮੈਨੂੰ ਪਤਾ ਲੱਗ ਜਾਂਦਾ ਕਿ ਇਹ ਕੰਮ ਕਿਸ ਨੇ ਕੀਤਾ ਹੈ ਤਾਂ ਮੈਂ ਉਸਨੂੰ ਤੋੜ ਕੇ ਰੱਖ ਦਿੰਦਾ। ਉਸਨੇ ਵਾਰ-ਵਾਰ ਸੋਚਿਆ, ਇਹ ਕੰਮ ਕੌਣ ਕਰ ਸਕਦਾ ਸੀ? ਉਸਦੇ ਮਨ 'ਚ ਵਿਚਾਰ ਆਇਆ ਕਿ ਸਿਮਿਆਨ ਤੋਂ ਬਿਨਾਂ ਹੋਰ ਕੋਈ ਇਸ ਕੰਮ ਨੂੰ ਨਹੀਂ ਕਰ ਸਕਦਾ। ਉਹ ਸਿੱਧਾ ਸਿਮਿਆਨ ਦੇ ਘਰ ਪਹੁੰਚ ਗਿਆ। ਉਹਨਾਂ ਦੋਹਾਂ ਦੀ ਲੜਾਈ ਵਾਲੀ ਬਹਿਸ ਹੋਈ। ਪਖੋਮ ਨੂੰ ਪੂਰਾ ਯਕੀਨ ਹੋ ਗਿਆ ਕਿ ਇਹ ਕੰਮ ਸਿਮਿਆਨ ਨੇ ਹੀ ਕੀਤਾ ਸੀ। ਉਸ ਨੇ ਉਹਦੀ ਸ਼ਿਕਾਇਤ ਦਰਜ ਕਰਵਾ ਦਿੱਤੀ ਅਤੇ ਉਸ ਦੇ ਲਈ ਉਹ ਅਦਾਲਤ ਵੀ ਗਏ। ਉਹਨਾਂ ਨੇ ਇਸ ਲਈ ਇੱਕ ਦੂਜੇ 'ਤੇ ਮੁਕੱਦਮੇ 'ਤੇ ਮੁਕੱਦਮੇ ਵੀ ਕੀਤੇ। ਅਦਾਲਤ ਵੱਲੋਂ ਕਿਸਾਨ ਬਰੀ ਕਰ ਦਿੱਤਾ ਗਿਆ, ਕਿਉਂਕਿ ਉਸ ਦੇ ਖਿਲਾਫ ਕੋਈ ਸਬੂਤ ਨਹੀਂ ਮਿਲ ਸਕਿਆ। ਪਖੋਮ ਅਜੇ ਤੱਕ ਗੁੱਸੇ 'ਚ ਸੀ ਅਤੇ ਉਹ ਜੱਜਾਂ 'ਤੇ ਵੀ ਗੁੱਸੇ ਸੀ। ਉਸ ਨੇ ਕਿਹਾ, ਤੁਸੀਂ ਉਹਨਾਂ ਚਾਰਾਂ ਦੇ ਪੱਖ ਲੈ ਰਹੇ ਹੋ। ਜੇ ਤੁਸੀਂ ਨੇਕ ਆਦਮੀ ਹੁੰਦੇ ਤਾਂ ਉਹਨਾਂ ਚਾਰਾਂ ਨੂੰ ਇਸ ਤਰ੍ਹਾਂ ਨਾ ਛੱਡਦਾ। ਪਖੋਮ ਨੇ ਆਪਣੇ ਗੁਆਂਢੀਆਂ ਦੇ ਨਾਲ-ਨਾਲ ਉਹਨਾਂ ਜੱਜਾਂ ਨਾਲ ਵੀ ਲੜਾਈ ਕੀਤੀ। ਉਹਨਾਂ ਲੋਕਾਂ ਨੇ ਉਸਦੀ ਫਸਲ ਜ਼ਬਤ ਕਰਨ ਦੀ ਧਮਕੀ ਦਿੱਤੀ।
ਪਖੋਮ ਫਿਰ ਤੋਂ ਸਮੁਦਾਇਕ ਕੇਂਦਰ 'ਚ ਕੁਝ ਜ਼ਿਆਦਾ ਨਿਯੰਤਰਣ ਦੇ ਨਾਲ ਆਪਣੇ ਫੈਲੇ ਹੋਏ ਖੇਤਾਂ 'ਚ ਲਾ ਰਿਹਾ ਸੀ। ਇੱਧਰ ਕੁਝ ਸਮੇਂ ਤੋਂ ਇੱਕ ਅਫਵਾਹ ਇਹ ਵੀ ਫੈਲ ਫੈਲੀ ਸੀ ਕਿ ਲੋਕ ਨਵੀਆਂ ਥਾਵਾਂ 'ਤੇ ਜਾ ਰਹੇ ਹਨ। ਪਖੋਮ ਨੇ ਸੋਚਿਆ ਕਿ ਆਪਣੀ ਜ਼ਮੀਨ ਛੱਡ ਕੇ ਜਾਣ ਦਾ ਕੋਈ ਫਾਇਦਾ ਨਹੀਂ ਹੈ ਅਤੇ ਜਦੋਂ ਮੇਰੇ ਗੁਆਂਢੀ ਕਿਸਾਨ ਆਪਣੀ ਜ਼ਮੀਨ ਛੱਡ ਕੇ ਜਾਣ ਲੱਗਣਗੇ ਤਾਂ ਮੈਂ ਉਹਨਾਂ ਦੀ ਜ਼ਮੀਨ ਖਰੀਦ ਲਵਾਂਗਾ ਅਤੇ ਥੋੜ੍ਹਾ ਫੈਲ ਕੇ ਜਿਵਾਂਗਾ, ਕਿਉਂਕਿ ਅੱਜ ਮੈਂ ਕੁਝ ਸਿਮਟ ਗਿਆ ਹਾਂ। ਪਖੋਮ ਇੱਕ ਦਿਨ ਆਪਣੇ ਘਰ ਬੈਠਾ ਸੀ ਤਾਂ ਕਿਤੋਂ ਭਟਕਦਾ ਹੋਇਆ ਇੱਕ ਕਿਸਾਨ ਉਸਦੇ ਕੋਲ ਆਇਆ। ਪਖੋਮ ਨੇ ਉਸ ਨੂੰ ਰੁਕਣ ਲਈ ਥਾਂ ਦਿੱਤੀ ਅਤੇ ਖਾਣ ਲਈ ਵੀ ਕੁਛ ਦਿੱਤਾ। ਗੱਲਬਾਤ ਦੇ ਦੌਰਾਨ ਪਖੋਮ ਨੇ ਉਸ ਕਿਸਾਨ ਤੋਂ ਪੁੱਛਿਆ, ਤੁਸੀਂ ਕਿੱਥੋਂ ਆ ਰਹੇ ਹੋ? ਕਿਸਾਨ ਨੇ ਉੱਤਰ ਦਿੱਤਾ ਕਿ ਉਹ ਵੋਲਗਾ ਵੱਲੋਂ ਆ ਰਿਹਾ ਹੈ ਅਤੇ ਉੱਥੇ ਹੀ ਉਹ ਕੰਮਕਾਰ ਕਰ ਰਿਹਾ ਹੈ। ਉਹ ਕਿਸਾਨ ਨੇ ਦੱਸਿਆ ਕਿ ਉੱਥੇ ਲੋਕ ਕਿਸ ਤਰ੍ਹਾਂ ਨਾਲ ਜਾ ਰਹੇ ਹਨ। ਉਸਨੇ ਕਿਹਾ ਕਿ ਉੱਥੇ ਲੋਕਾਂ ਦੇ ਨਾ ਇੱਕ ਸਮੂਹ ਬਣਾ ਕੇ ਰੱਖਿਆ ਹੈ ਅਤੇ ਹਰ ਕਿਸੇ ਨੂੰ ਸਤਾਈ ਏਕੜ ਜ਼ਮੀਨ ਵੀ ਦਿੱਤੀ ਹੋਈ ਹੈ। ਉਹ ਜ਼ਮੀਨ ਵੀ ਬਹੁਤ ਉਪਜਾਊ ਹੈ ਅਤੇ ਫਸਲ ਇੰਨੀ ਵਧੀਆ ਕਿ ਘੋੜਿਆਂ ਨੇ ਵੀ ਅਜਿਹਾ ਘਾਹ ਕਦੇ ਨਹੀਂ ਦੇਖਿਆ ਹੋਵੇਗਾ। ਉਸਨੇ ਦੱਸਿਆ ਕਿ ਇੱਕ ਕਿਸਾਨ ਤਾਂ ਬਿਲਕੁਲ ਹੀ ਗਰੀਬ ਸੀ ਅਤੇ ਉੱਥੇ ਖਾਲੀ ਹੱਥ ਪਹੁੰਚਿਆ ਸੀ। ਹੁਣ ਉਹ ਛੇ ਘੋੜਿਆਂ ਅਤੇ ਦੋ ਗਾਵਾਂ ਦਾ ਮਾਲਕ ਹੈ। ਪਖੋਮ ਦੇ ਦਿਲ 'ਚ ਉਸ ਕਿਸਾਨ ਦੀ ਗੱਲ ਬੈਠ ਗਈ ਅਤੇ ਉਹ ਸੋਚਣ ਲੱਗਿਆ, ਜਦੋਂ ਇਹਨਾਂ ਹਾਲਾਤਾਂ ਤੋਂ ਵਧੀਆ ਢੰਗ ਨਾਲ ਜਿਉਣ ਦੀ ਉਮੀਦ ਹੈ ਤਾਂ ਇਹਨਾਂ ਹਾਲਾਤਾਂ 'ਚ ਕਿਉਂ ਰਿਹਾ ਜਾਵੇ। ਮੈਂ ਇੱਥੇ ਆਪਣਾ ਮਕਾਨ ਅਤੇ ਜ਼ਮੀਨ ਵੇਚ ਦੇਵਾਂਗਾ ਅਤੇ ਇੱਕ ਨਵੇਂ ਥਾਂ 'ਤੇ ਇੱਕ ਨਵੀਂ ਸ਼ੁਰੂਆਤ ਕਰਾਂਗਾ। ਇੱਥੇ ਇਸ ਤੰਗ ਅਤੇ ਛੋਟੇ ਕਮਰਿਆਂ 'ਚ ਰਹਿਣਾ ਤਾਂ ਇੱਕ ਤਰ੍ਹਾਂ ਦਾ ਪਾਪ ਹੈ, ਪਰ ਪਹਿਲਾਂ ਮੈਂ ਆਪ ਉੱਥੇ ਜਾ ਕੇ ਵੇਖਾਂਗਾ। ਪਖੋਮ ਨੇ ਇੱਕ ਸਾਲ ਦੇ ਲਈ ਆਪਣੀ ਤਿਆਰੀ ਕਰ ਲਈ ਅਤੇ ਚਲਿਆ ਗਿਆ। ਸਮਾਰਾ ਤੋਂ ਵੋਲਗਾ ਤੱਕ ਉਹ ਸਟੀਮਰ 'ਤੇ ਗਿਆ ਅਤੇ ਉੱਥੋਂ ਉਸਨੇ ਤਕਰੀਬਨ ਦੋ ਸੌ ਪੈਂਹਠ ਮੀਲ ਤੱਕ ਦੀ ਯਾਤਰਾ ਪੈਦਲ ਹੀ ਕੀਤੀ। ਇਸ ਤਰ੍ਹਾਂ ਉਹ ਆਪਣੀ ਮੰਜ਼ਿਲ ਤੱਕ ਪਹੁੰਚ ਗਿਆ ਜਿਵੇਂ ਉਸਨੇ ਸੁਣਿਆ ਸੀ। ਉਹ ਥਾਂ ਬਿਲਕੁਲ ਉਸੇ ਤਰ੍ਹਾਂ ਦੀ ਸੀ। ਇੱਥੇ ਕਿਸਾਨਾਂ ਦੇ ਰਹਿਣ ਦਾ ਸਤਰ ਬਹੁਤ ਵਧੀਆ ਸੀ ਅਤੇ ਸਾਰਿਆਂ ਦੇ ਕੋਲ ਸਤਾਈ ਏਕੜ ਦੇ ਖੇਤ ਵੀ ਸਨ ਅਤੇ ਉਹ ਆਪਣੇ ਸਮਾਜ ਦੀ ਹਾਲਤ ਤੋਂ ਵੀ ਖੁਸ਼ ਖੁਸ਼ ਸਨ। ਜੇ ਉੱਥੇ ਕਿਸੇ ਕੋਲ ਥੋੜ੍ਹੀ ਵੀ ਰਕਮ ਹੁੰਦੀ ਤਾਂ ਉਹ ਵਧੀਆ ਤੋਂ ਵਧੀਆ ਜ਼ਮੀਨ ਆਪਣੀ ਇੱਛਾ ਅਨੁਸਾਰ ਉਸ ਦੇ ਕਿਤੇ ਨੇੜੇ ਤੇੜੇ ਦੇ ਤਿੰਨ ਰੂਬਲ ਦੇ ਕੇ ਖਰੀਦ ਸਕਦਾ ਸੀ। ਤੁਸੀਂ ਇੱਥੇ ਜਿੰਨੀ ਵੀ ਚਾਹੋ ਜ਼ਮੀਨ ਖਰੀਦ ਸਕਦੇ ਸੀ। ਪਖੋਮ ਨੇ ਆਪਣੀ ਛਾਣਬੀਣ ਪੂਰੀ ਕਰ ਲਈ ਅਤੇ ਬਸੰਤ ਦੇ ਮੌਸਮ 'ਚ ਘਰ ਵਾਪਸ ਆ ਗਿਆ। ਇੱਥੇ ਆ ਕੇ ਉਸ ਨੂੰ ਆਪਣੀ ਹਰ ਚੀਜ਼ ਵੇਚਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਸਨੇ ਆਪਣੀ ਜ਼ਮੀਨ ਫਾਇਦੇ ਵਿੱਚ ਵੇਚ ਦਿੱਤੀ ਅਤੇ ਘਰ ਵੇਚਿਆ, ਆਪਣੇ ਪਸ਼ੂ ਵੇਚੇ ਅਤੇ ਸਮੁਦਾਇਕ ਕੇਂਦਰ 'ਚੋਂ ਆਪਣਾ ਨਾਮ ਵੀ ਕਟਵਾ ਲਿਆ। ਪਖੋਮ ਨੇ ਬਸੰਤ ਦੇ ਮੌਸਮ ਤੱਕ ਇੰਤਜ਼ਾਰ ਕੀਤਾ ਅਤੇ ਫਿਰ ਆਪਣੇ ਪਰਿਵਾਰ ਦੇ ਨਾਲ ਉਸ ਨਵੀਂ ਥਾਂ 'ਤੇ ਚਲਾ ਗਿਆ।
ਪਾਹੋਮ ਆਪਣੇ ਪਰਿਵਾਰ ਦੇ ਨਾਲ ਨਵੀਂ ਥਾਂ ਆ ਗਿਆ ਅਤੇ ਉਸ ਨੇ ਆਪਣਾ ਨਾਮ ਉੱਥੇ ਵੱਡੇ ਪਿੰਡ 'ਚ ਦਰਜ ਕਰਵਾ ਦਿੱਤਾ। ਉਹ ਉੱਥੇ ਲੋਕਾਂ ਨੂੰ ਮਿਲਿਆ ਅਤੇ ਆਪਣੇ ਸਾਰੇ ਕਾਗਜ਼ ਵੀ ਬਣਵਾ ਲਏ। ਪਾਹੋਮ ਨੂੰ ਉੱਥੋਂ ਦੇ ਲੋਕਾਂ ਨੇ ਆਗਿਆ ਵੀ ਦੇ ਦਿੱਤੀ ਅਤੇ ਪੰਜ ਲੋਕਾਂ ਲਈ ਇੱਕ ਸੌ ਪੈਂਤੀ ਏਕੜ ਜ਼ਮੀਨ ਦੇ ਦਿੱਤੀ ਗਈ, ਜੋ ਕਿ ਅਲੱਗ-ਅਲੱਗ ਥਾਵਾਂ 'ਤੇ ਸੀ ਅਤੇ ਜਿਸ 'ਚ ਚਰਗਾਹ ਅਲੱਗ ਤੋਂ ਸਨ। ਪਾਹੋਮ ਨੇ ਹੁਣ ਆਪਣੀ ਵਿਵਸਥਾ ਵੀ ਬਣਾ ਲਈ ਸੀ। ਉਹ ਪਸ਼ੂ ਰੱਖ ਲਏ ਅਤੇ ਹੁਣ ਉਹਨਾਂ ਦੀ ਜ਼ਮੀਨ ਵੀ ਪਹਿਲਾਂ ਦੇ ਮੁਕਾਬਲੇ ਤਿੰਨ ਗੁਣਾ ਜ਼ਿਆਦਾ ਸੀ। ਨਾਲ ਨਾਲ ਉਹਦੀ ਜ਼ਮੀਨ ਵੀ ਜ਼ਿਆਦਾ ਉਪਜਾਊ ਸੀ। ਉਹਨਾਂ ਦੀ ਜ਼ਿੰਦਗੀ ਹੁਣ ਪਹਿਲਾਂ ਤੋਂ ਤਿੰਨ ਗੁਣਾ ਜ਼ਿਆਦਾ ਵਧੀਆ ਸੀ। ਉਸ ਦੇ ਕੋਲ ਖੇਤੀ ਵਾਲੀ ਜ਼ਮੀਨ ਸੀ ਅਤੇ ਜ਼ਰੂਰਤ ਦੇ ਹਿਸਾਬ ਨਾਲ ਕਾਫੀ ਚਾਰਾ ਵੀ ਸੀ। ਉਸ ਦੀ ਜ਼ਿੰਦਗੀ ਹੁਣ ਪਹਿਲਾਂ ਤੋਂ ਦਸ ਗੁਣਾ ਵਧੀਆ ਹੋ ਚੁੱਕੀ ਸੀ। ਉਸ ਦੇ ਕੋਲ ਖੇਤੀ ਵਾਲੀ ਜ਼ਮੀਨ ਅਤੇ ਜ਼ਰੂਰਤ ਦੇ ਹਿਸਾਬ ਨਾਲ ਹੋਰ ਵੀ ਚਾਰਾ ਹੋ ਗਿਆ ਸੀ। ਉਹ ਜਿੰਨੇ ਚਾਹੁੰਦੇ ਉਨੇ ਜ਼ਿਆਦਾ ਪਸ਼ੂ ਰੱਖ ਸਕਦਾ ਸੀ। ਸ਼ੁਰੂ ਸ਼ੁਰੂ ਜਦੋਂ ਉਹ ਕਰਮ ਅਨੁਸਾਰ ਕੰਮ ਕਰ ਰਿਹਾ ਸੀ, ਉਸ ਸਮੇਂ ਉਹ ਬਹੁਤ ਖੁਸ਼ ਸੀ। ਫਿਰ ਉਸ ਨੂੰ ਉਹ ਕਮਰੇ ਵੀ ਛੋਟੇ ਲੱਗਣ ਲੱਗੇ। ਪਹਿਲੇ ਸਾਲ ਪਖੋਮ ਨੇ ਕਣਕ ਬੀਜੀ ਸੀ, ਜਿਸ ਦੀ ਫਸਲ ਬਹੁਤ ਹੀ ਵਧੀਆ ਹੋਈ। ਉਹ ਕਣਕ ਹੀ ਬੀਜਣਾ ਚਾਹੁੰਦਾ ਸੀ। ਇਸ ਕੰਮ ਦੇ ਲਈ ਉਸ ਕੋਲ ਜ਼ਮੀਨ ਥੋੜ੍ਹੀ ਸੀ ਅਤੇ ਉਸ ਨੂੰ ਇਹ ਖਰਾਬ ਵੀ ਲੱਗਦਾ ਸੀ। ਕਣਕ ਘਾਹ 'ਤੇ ਜਾਂ ਜ਼ਮੀਨ 'ਤੇ ਬੀਜੀ ਗਈ। ਫਿਰ ਜ਼ਮੀਨ ਨੂੰ ਖਾਲੀ ਛੱਡ ਦਿੱਤਾ ਗਿਆ ਤਾਂ ਕਿ ਇਸ 'ਤੇ ਫਿਰ ਤੋਂ ਘਾਹ ਉੱਗ ਜਾਵੇ। ਉੱਥੇ ਇਸ ਤਰ੍ਹਾਂ ਦੀ ਜ਼ਮੀਨ ਵਾਲੇ ਬਹੁਤ ਸਾਰੇ ਲੋਕ ਸਨ। ਉੱਥੇ ਆਪਸ 'ਚ ਲੜਾਈਆਂ ਵੀ ਹੁੰਦੀਆਂ ਸਨ। ਕੋਈ ਕਿਸੇ ਤੋਂ ਅਮੀਰ ਸੀ ਅਤੇ ਕੋਈ ਗਰੀਬ। ਉਹ ਸਾਰੇ ਆਪਣੀ ਜ਼ਮੀਨ 'ਚ ਬੀਜਣਾ ਚਾਹੁੰਦੇ ਸਨ ਅਤੇ ਗਰੀਬ ਲੋਕਾਂ ਨੂੰ ਵਪਾਰੀਆਂ ਤੋਂ ਮਿਲਣ ਵਾਲੇ ਕਰਜ਼ੇ 'ਤੇ ਨਿਰਭਰ ਰਹਿਣਾ ਪੈਂਦਾ ਸੀ। ਪਖੋਮ ਵੀ ਜ਼ਿਆਦਾ ਤੋਂ ਜ਼ਿਆਦਾ ਜ਼ਮੀਨ ਬੀਜਣਾ ਚਾਹੁੰਦਾ ਸੀ। ਅਗਲੇ ਸਾਲ ਇੱਕ ਵਪਾਰੀ ਦੇ ਕੋਲ ਗਿਆ ਅਤੇ ਉਸਨੇ ਉਸ ਤੋਂ ਇੱਕ ਜ਼ਮੀਨ ਕਿਰਾਏ 'ਤੇ ਲਈ। ਉਸਨੇ ਉਸ ਨੂੰ ਵੀ ਬੀਜਾ ਅਤੇ ਵਧੀਆ ਫਸਲ ਪੈਦਾ ਕੀਤੀ। ਉਹ ਜ਼ਮੀਨ ਪਿੰਡ ਤੋਂ ਕਾਫੀ ਦੂਰ ਸੀ। ਇਸ ਦੇ ਲਈ ਤਕਰੀਬਨ ਦਸ ਮੀਲ ਤੁਰਨਾ ਪੈਂਦਾ ਸੀ। ਉਸਨੇ ਦੇਖਿਆ ਕਿ ਉੱਥੋਂ ਦੇ ਕਿਸਾਨ ਵਪਾਰੀ ਕਿੰਨੀਆਂ ਵੱਡੀਆਂ ਵੱਡੀਆਂ ਹਵੇਲੀਆਂ 'ਚ ਰਹਿੰਦੇ ਹਨ ਅਤੇ ਉਹ ਬਹੁਤ ਅਮੀਰ ਹਨ। ਪਖੋਮ ਸੋਚਦਾ ਸੀ ਕਿ ਇਹ ਤਾਂ ਅਸਲੀ ਜ਼ਿੰਦਗੀ ਹੈ। ਜੇ ਮੈਂ ਜ਼ਿਆਦਾ ਤੋਂ ਜ਼ਿਆਦਾ ਜ਼ਮੀਨ ਖਰੀਦ ਲਵਾਂ ਤਾਂ ਮੈਂ ਵੀ ਇੱਕ ਹਵੇਲੀ ਬਣਾ ਸਕਦਾ ਹਾਂ। ਹੁਣ ਪਖੋਮ ਨੇ ਇਸ ਵਿਸ਼ੇ 'ਤੇ ਗੰਭੀਰਤਾ ਨਾਲ ਸੋਚਣਾ ਸ਼ੁਰੂ ਕਰ ਦਿੱਤਾ। ਉਹ ਇਸ ਨੂੰ ਕਿਸ ਢੰਗ ਨਾਲ ਪ੍ਰਾਪਤ ਕਰ ਸਕਦਾ ਹੈ, ਰੋਜ਼ ਸੋਚਣ ਲੱਗ ਗਿਆ। ਹੌਲੀ ਹੌਲੀ ਪਖੋਮ ਨੂੰ ਉੱਥੇ ਰਹਿੰਦੇ ਹੋਏ ਤਿੰਨ ਸਾਲ ਹੋ ਗਏ। ਉਸਨੇ ਜ਼ਮੀਨਾਂ ਕਿਰਾਏ 'ਤੇ ਲਈਆਂ ਅਤੇ ਕਣਕ ਬੀਜੀ। ਉਸਦੇ ਉਹ ਸਾਲ ਬਹੁਤ ਵਧੀਆ ਲੰਘੇ। ਕਣਕ ਦੀ ਫਸਲ ਵੀ ਬਹੁਤ ਵਧੀਆ ਹੋਈ ਅਤੇ ਮੁਨਾਫਾ ਵੀ ਬਹੁਤ ਹੋਇਆ।
ਜਿਵੇਂ-ਜਿਵੇਂ ਸਮਾਂ ਲੰਘਦਾ ਗਿਆ, ਪਖੋਮ ਦੇ ਲਈ ਆਦਮੀਆਂ ਦੇ ਨਾਲ ਜ਼ਮੀਨ ਖਰੀਦਣਾ ਪਰੇਸ਼ਾਨੀ ਦਾ ਅਤੇ ਸਮੇਂ ਦੀ ਬਰਬਾਦੀ ਦਾ ਕਾਰਨ ਬਣਦਾ ਗਿਆ। ਜਿੱਥੇ ਕਿਤੇ ਵੀ ਵਧੀਆ ਜ਼ਮੀਨ ਹੁੰਦੀ, ਕਿਸਾਨ ਉੱਥੇ ਚਲੇ ਜਾਂਦੇ ਅਤੇ ਉਸ ਨੂੰ ਆਪਸ ਵਿੱਚ ਵੰਡ ਲੈਂਦੇ। ਉਸ ਨੂੰ ਸਸਤੀ ਜ਼ਮੀਨ ਖਰੀਦਣ 'ਚ ਹਮੇਸ਼ਾ ਹੀ ਦੇਰੀ ਹੋ ਜਾਂਦੀ ਸੀ ਅਤੇ ਉਹ ਉਸ 'ਚ ਕੁਝ ਬੀਜ ਵੀ ਨਹੀਂ ਸਕਦਾ ਸੀ। ਪਰ ਤੀਸਰੇ ਸਾਲ ਇੱਕ ਵਪਾਰੀ ਦੇ ਨਾਲ ਉਸਨੇ ਸਾਂਝੀ ਕਿਸਾਨਾਂ ਦੇ ਚਰਗਾਹ ਦੀ ਉਹ ਜ਼ਮੀਨ ਲਈ ਜਿਸ ਨੂੰ ਉਹ ਪਹਿਲਾਂ ਹੀ ਵਾਹ ਚੁੱਕੇ ਸਨ। ਕਿਸਾਨਾਂ ਨੇ ਇਸ ਦੇ ਲਈ ਕਾਨੂੰਨ ਦਾ ਦਰਵਾਜ਼ਾ ਖੜਖੜਾਇਆ ਅਤੇ ਇਸ ਕੰਮ ਨਾਲ ਪਖੋਮ ਨੂੰ ਨੁਕਸਾਨ ਹੋ ਗਿਆ। ਉਸਨੇ ਸੋਚਿਆ, ਜੇ ਮੈਂ ਜ਼ਮੀਨ ਦਾ ਮਾਲਕ ਬਣ ਜਾਵਾਂ ਤਾਂ ਮੈਂ ਮੈਨੂੰ ਕਿਸੇ ਦੀ ਚਾਪਲੂਸੀ ਕਰਨ ਦੀ ਲੋੜ ਨਹੀਂ ਪਵੇਗੀ ਅਤੇ ਇਸ 'ਚ ਕੁਝ ਗਲਤ ਵੀ ਨਹੀਂ ਹੈ। ਪਖੋਮ ਨੇ ਹੁਣ ਇਹ ਛਾਣਬੀਣ ਕਰਨੀ ਸ਼ੁਰੂ ਕਰ ਦਿੱਤੀ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਜ਼ਮੀਨ ਕਿੱਥੇ ਖਰੀਦ ਸਕਦਾ ਹੈ। ਇਸ ਮਾਮਲੇ 'ਚ ਉਸਨੇ ਇੱਕ ਕਿਸਾਨ ਨਾਲ ਮੁਲਾਕਾਤ ਕੀਤੀ। ਉਹ ਕਿਸਾਨ ਆਪਣੀ ਤੇਰ੍ਹਾਂ ਸੌ ਪੰਜਾਹ ਏਕੜ ਜ਼ਮੀਨ ਵੇਚਣ ਵਾਲਾ ਸੀ, ਕਿਉਂਕਿ ਉਹ ਉਸ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਇਸ ਲਈ ਉਸਨੇ ਉਸ ਨੂੰ ਮੁੱਲ ਤੈਅ ਕਰਨ ਤੋਂ ਬਾਅਦ ਵੇਚ ਦੇਣਾ ਚਾਹੁੰਦਾ ਸੀ। ਪਖੋਮ ਨੇ ਵੀ ਉਸ ਨਾਲ ਬਹੁਤ ਮੁੱਲ ਤੈਅ ਕਰਨ ਦੀ ਬਹਿਸ ਕੀਤੀ। ਅਖੀਰ ਉਹ ਕਿਸਾਨ ਆਪਣੀ ਜ਼ਮੀਨ ਪੰਦਰਾਂ ਸੌ ਰੂਬਲ 'ਚ ਵੇਚਣ ਲਈ ਤਿਆਰ ਹੋ ਗਿਆ, ਜਿਸ 'ਚ ਅੱਧੀ ਰਕਮ ਜ਼ਮਾਨਤ ਦੇ ਤੌਰ 'ਤੇ ਪਹਿਲਾਂ ਜਮ੍ਹਾਂ ਕਰਨੀ ਸੀ। ਉਹਨਾਂ ਲੋਕਾਂ 'ਚ ਹੁਣ ਇੱਕ ਸਮਝੌਤਾ ਵੀ ਹੋ ਚੁੱਕਿਆ ਸੀ। ਉਸ ਸਮੇਂ ਹੀ ਉੱਧਰੋਂ ਇੱਕ ਫੇਰੀ ਵਾਲਾ ਲੰਘਿਆ, ਜਿਸ ਨੇ ਪਖੋਮ ਤੋਂ ਕੁਝ ਖਾਣ ਲਈ ਮੰਗਿਆ। ਉਹਨਾਂ ਲੋਕਾਂ ਨੇ ਇਕੱਠੇ ਚਾਹ ਪੀਤੀ ਅਤੇ ਫਿਰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਫੇਰੀ ਵਾਲੇ ਨੇ ਪਖੋਮ ਨੂੰ ਦੱਸਿਆ ਕਿ ਉਹ ਦੂਰ ਬਾਸ਼ਖੀਰ, ਜੋ ਕਿ ਯੂਰਾਲ ਪਹਾੜੀਆਂ 'ਚ ਵਸੇ ਤੁਰਕੀ ਲੋਕਾਂ ਦੀ ਥਾਂ ਹੈ, ਤੋਂ ਆ ਰਹੇ ਹਨ। ਉਸਨੇ ਇਹ ਵੀ ਦੱਸਿਆ ਕਿ ਉੱਥੇ ਉਸਨੇ ਉਹਨਾਂ ਲੋਕਾਂ ਤੋਂ ਛਿਆਹਠ ਸੌ ਏਕੜ ਜ਼ਮੀਨ ਖਰੀਦੀ ਹੈ, ਜਿਸ ਦੇ ਲਈ ਉਸਨੂੰ ਸਿਰਫ਼ ਇੱਕ ਹਜ਼ਾਰ ਰੂਬਲ ਹੀ ਦੇਣੇ ਪਏ ਸਨ। ਪਖੋਮ ਨੇ ਉਸ ਤੋਂ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਅਤੇ ਫੇਰੀ ਵਾਲੇ ਨੇ ਉਸ ਨੂੰ ਪੂਰੀ ਕਹਾਣੀ ਸੁਣਾਈ। ਉਸ ਨੇ ਦੱਸਿਆ, ਮੈਂ ਇੱਕ ਬੁੱਢੇ ਆਦਮੀ ਨੂੰ ਕੁਝ ਇਸ ਤਰ੍ਹਾਂ ਨਾਲ ਸੰਤੁਸ਼ਟ ਕੀਤਾ। ਉਸ ਨੂੰ ਮੈਂ ਸੌ ਰੂਬਲ ਦੇ ਡਰੈਸਿੰਗ ਗਾਊਨ, ਕਾਲੀਨ ਅਤੇ ਪੀਣ ਲਈ ਵਾਈਨ ਦਿੱਤੀ। ਇਸ ਤਰ੍ਹਾਂ ਮੈਨੂੰ ਵੀਹ ਕੋਪੇਕ ਪ੍ਰਤੀ ਏਕੜ ਦੇ ਹਿਸਾਬ ਨਾਲ ਹੀ ਜ਼ਮੀਨ ਮਿਲ ਗਈ ਸੀ। ਉਹ ਜ਼ਮੀਨ ਨਦੀ ਦੇ ਤੱਟ 'ਤੇ ਹੈ ਅਤੇ ਉਸ ਦੀ ਢਲਾਣ 'ਤੇ ਬਹੁਤ ਸਾਰਾ ਘਾਹ ਉੱਗਿਆ ਹੋਇਆ ਹੈ। ਪਖੋਮ ਨੇ ਉਸ ਤੋਂ ਹੌਲੀ-ਹੌਲੀ ਜ਼ਮੀਨ ਦੇ ਬਾਰੇ ਪੁੱਛਣਾ ਸ਼ੁਰੂ ਕੀਤਾ ਕਿ ਉਹ ਉਸਨੇ ਕਿਸ ਤਰ੍ਹਾਂ ਅਤੇ ਕਿਸ ਤੋਂ ਪ੍ਰਾਪਤ ਕੀਤੀ ਸੀ। ਉਸ ਵਪਾਰੀ ਨੇ ਦੱਸਿਆ ਕਿ ਉੱਥੇ ਜ਼ਮੀਨ ਬਹੁਤ ਜ਼ਿਆਦਾ ਹੈ, ਪਰ ਤੈਨੂੰ ਉੱਥੇ ਪਹੁੰਚਣ 'ਚ ਸਮਾਂ ਲੱਗੇਗਾ ਅਤੇ ਉੱਥੋਂ ਦੇ ਲੋਕ ਬਿਲਕੁਲ ਹੀ ਬੇਵਕੂਫ ਹਨ। ਤੂੰ ਉਸ ਜ਼ਮੀਨ ਨੂੰ ਮੁਫ਼ਤ 'ਚ ਹੀ ਪ੍ਰਾਪਤ ਕਰ ਸਕਦਾ ਹੈ। ਹੁਣ ਪਖੋਮ ਨੇ ਸੋਚਣਾ ਸ਼ੁਰੂ ਕੀਤਾ, ਮੈਂ ਸਾਢੇ ਤੇਰਾਂ ਸੌ ਏਕੜ ਦੇ ਲਈ ਆਪਣੇ ਇੱਕ ਹਜ਼ਾਰ ਰੂਬਲ ਕਿਉਂ ਖਰਚ ਕਰਾਂ ਅਤੇ ਆਪਣੇ ਗਲੇ 'ਚ ਕਰਜ਼ ਵੀ ਲਟਕਾ ਕੇ ਰੱਖਾਂ? ਉੱਥੇ ਮੈਨੂੰ ਹਜ਼ਾਰ ਰੂਬਲ 'ਚ ਹੀ ਕਿੰਨੀ ਜ਼ਿਆਦਾ ਜ਼ਮੀਨ ਮਿਲ ਜਾਵੇਗੀ। ਪਖੋਮ ਨੇ ਫੇਰ ਉਸ ਤੋਂ ਪੁੱਛਿਆ ਕਿ ਉਹ ਉੱਥੇ ਕਿਵੇਂ ਪਹੁੰਚਾ ਅਤੇ ਜਿਵੇਂ ਹੀ ਵਪਾਰੀ ਨੇ ਦੱਸਿਆ ਤਾਂ ਉਹ ਉੱਥੋਂ ਚਲਾ ਗਿਆ। ਉਸ ਨੇ ਉੱਥੇ ਜਾਣ ਦਾ ਇਰਾਦਾ ਪੱਕਾ ਕਰ ਲਿਆ। ਉਸ ਨੇ ਆਪਣਾ ਘਰ ਆਪਣੀ ਪਤਨੀ ਦੇ ਹਵਾਲੇ ਕੀਤਾ ਅਤੇ ਆਪਣੇ ਨਾਲ ਇੱਕ ਆਦਮੀ ਲੈ ਕੇ ਚਲਾ ਗਿਆ। ਜਦੋਂ ਉਹ ਸ਼ਹਿਰ ਪਹੁੰਚੇ ਤਾਂ ਉਹਨਾਂ ਨੇ ਚਾਹ, ਤੋਹਫ਼ੇ, ਜਿਵੇਂ ਕਿ ਉਸ ਵਪਾਰੀ ਨੇ ਦੱਸਿਆ ਸੀ, ਸ਼ਰਾਬ ਵਗੈਰਾ ਖਰੀਦ ਕੇ ਆਪਣੇ ਕੋਲ ਰੱਖ ਲਈ। ਉਹ ਤੁਰਦੇ ਗਏ, ਤੁਰਦੇ ਗਏ, ਉਹਨਾਂ ਨੇ ਤਿੰਨ ਸੌ ਤੀਹ ਮੀਲ ਤੱਕ ਦੀ ਯਾਤਰਾ ਵੀ ਪੂਰੀ ਕਰ ਲਈ। ਸੱਤ ਦਿਨ ਤੁਰਨ ਤੋਂ ਬਾਅਦ ਉਹ ਬਾਸ਼ਕੀਰ ਦੀਆਂ ਪਹਾੜੀਆਂ ਵਾਲੇ ਖੇਤਰ 'ਚ ਆ ਗਏ। ਉਹ ਥਾਂ ਬਿਲਕੁਲ ਉਸੇ ਤਰ੍ਹਾਂ ਦੀ ਸੀ ਜਿਵੇਂ ਕਿ ਉਸ ਵਪਾਰੀ ਨੇ ਉਸ ਨੂੰ ਦੱਸਿਆ ਸੀ।